ਓਏ ਇੱਧਰ ਲੈ ਓਏ ਓਏ ਦੋ ਲੈ ਮੇਰੇ ਦਿਲ ਕਾਲੇ ਗਏ
ਮੈਂ ਗੋਪੀ ਆ ਤਾਂ ਸੂਟ ਗਲਤ ਲਾਈ ਇਹਨੇ।
ਮੁੰਨੀ ਬਦਨਾਮ ਹੋਈ।
ਉਹ ਜਾ ਹੁਣ ਤੇ
ਉਹ ਨਹੀਂ।
ਤੇਰਾ ਸੂਟ ਸਵਾਇਆ ਕਿ ਨਹੀਂ ਲੱਕ ਪਿਆ। ਹਾਏ ਓ ਰੱਬਾ, ਮੈਂ ਮੇਰਾ ਬੀਪੀ ਐ ਨਹੀਂ ਵਧਾਤਾ ਹਰਾਮ ਜ਼ਿਆਦਾ ਨੇ, ਦੱਸ ਪਹਿਲਾਂ ਮੈਨੂੰ।
ਮੈਂ ਕਿਹਾ ਰਾਤ ਜੂਸ ਪਿਲਾ ਦੇ ਨੇ, ਉਹ ਵੀ ਨਹੀਂ ਪਿਲਾਇਆ ਇੱਕ।
ਹੁਣ ਇਹਨੂੰ ਮੈਂ ਸ਼ਿਕੰਜਵੀ ਬਣਾ ਕੇ ਦਿੰਨੀ ਆ।
ਹਾਂ
ਐ ਸਾਰੇ ਮੁੰਡਾ ਇਹਦਾ ਸਾਹਮਣੇ
ਮੌਸੀ ਤਾਂ ਲੈ ਕੇ ਗਈ ਆ ਮੈਂ ਤਾਂ ਕਰ ਕਰ।
ਦੇਖੀ।
ਹੈ।
ਚਲ ਆ ਜਾ ਤੇ ਏਸੀ ਵਾਲੇ ਚ ਬੈਠ ਤੈਨੂੰ
ਆਹ ਏਸੀ ਆ, ਅੱਜ ਤਾਂ ਲੌਬੀ ਦਾ ਏਸੀ ਵੀ ਲਾਇਆ ਨੇ ਮਾਂ, ਲੌਬੀ ਦਾ ਏਸੀ ਵੀ ਲਾਇਆ।
ਹਾਂ ਹਾਂ, ਕਾਤੇ ਚਲਾਇਆ ਏਸੀ?
ਆਹ ਕੁੜੀ ਕੌਣ ਹੈ ਮਾਂ ਇਹਦੇ ਨਾਲ?
ਕੌਣ ਆ?
ਕੀ ਹੋਇਆ?
ਆ ਕੁੜੀ ਆ ਨਾਲ ਇਹਦੇ।
ਕਿੱਥੇ?
ਕੌਣ? ਕੋਈ ਵੀ ਨਹੀਂ। ਦੇਖ ਤਾਂ ਮਾਂ,
ਇਹ ਕੌਣ ਵਾ?
ਕੀ? ਕੋਈ ਵੀ ਨਹੀਂ।
ਦੱਸ ਆ ਪਿੱਛੇ ਮੈਂ ਨਹੀਂ ਆ, ਦੀਦਾ ਨਹੀਂ ਸਾਨੂੰ।
ਸੂਟ ਜਿਹਾ ਪਾਇਆ ਹੋਇਆ।
ਹਾਂ, ਕੋਈ ਵੀ ਨਹੀਂ।
ਹਾਂ, ਕੌਣ ਵਾ?
ਚੁੰਨੀ ਵੀ ਦੂਜੀ ਆ ਮਾਂ। ਕੋਈ
ਹੋ ਗੋਪੀ, ਦੱਸ ਦੇ ਮੈਨੂੰ ਕੌਣ ਵਾ।
ਉਹ ਕੋਈ ਵੀ ਨਹੀਂ।
ਤਾਂ ਹੀ ਬਾਰ ਬਾਰ
ਹੈ?
ਬਾਰ ਫੋਨ ਕਰੀ ਜਾਂਦਾ, ਕਿੱਥੇ ਆ ਗਿਆ, ਕਿੱਥੇ ਆ ਗਿਆ।
ਹਾਏ ਮੰਮੀ, ਦੱਸ ਦੇ ਮੈਨੂੰ, ਦੱਸ ਦੇ ਮੈਨੂੰ ਕੌਣ ਵਾ, ਮੈਂ ਤੈਨੂੰ ਦੱਸੀ ਜਾਨੀ।
ਨਹੀਂ, ਕੋਈ ਵੀ ਨਹੀਂ।
ਚੂੜਾ ਨੂੰ ਪਾਇਆ ਮੈਂ।
ਇੱਧਰ ਕੁੜੇ, ਕੁੜੀਆ ਇੱਧਰ ਨੂੰ ਹੋ। ਕੌਣ ਆ ਕੁੜੀਆਂ ਕਿ ਕੌਣ ਵਾ ਤੂੰ?
ਨਹੀਂ, ਉਹ ਕੋਈ ਵੀ ਨਹੀਂ।
ਇੱਧਰ ਹੋ। ਗੋਪੀ ਕਰਤਾ ਹੋਈ ਕੰਮ ਜਾ ਕੇ ਲੈ ਕਰ ਹਮ ਜਾਂਦੇ ਜਾ ਤੇ ਲੈ ਕਰ ਕੰਜਰਾ। ਮੈਂ ਕਿਹੜੀਆਂ ਤਿਆਰੀਆਂ ਕਰਦੀ, ਤੂੰ ਕਿਹੜੀਆਂ ਤਿਆਰੀਆਂ ਕਰਨ ਲੱਗਾ ਆ?
ਕੌਣ?
ਹਰਾਮ ਦਿਆ, ਤੂੰ ਬੈਠਾ ਕੁੱਤੇ ਦੇ ਹੱਥ ਮਨੀ ਇਹਨੂੰ ਪੁੱਛ ਨਹੀਂ ਤਾਂ ਅੱਜ ਛਿੱਤਰ ਬਹੁਤ ਪੈਣੇ ਕੁੱਤੇ ਦੇ ਹੱਥ, ਤੈਨੂੰ ਮੈਂ ਦੱਸ ਦਿੱਤਾ।
ਕੌਣ ਹੈ? ਕੌਣ ਹੈ? ਉਹ ਕੋਈ ਉਹਦੇ ਪੁੱਛ ਲੈ ਕੌਣ ਹੈ ਉਹ ਨਹੀਂ।
ਤੂੰ ਕੌਣ ਆ ਕੁੜੀਆ? ਮੈਂ ਕੋਈ ਗੱਲ ਕਰਨੀ, ਇੱਧਰ ਹੋ।
ਉਹ ਨਹੀਂ, ਤੂੰ
ਕਿੱਦਾਂ ਪਿੱਛੇ ਨੂੰ ਹੋਈ ਜਾਂਦਾ
ਉਹ ਐਵੇਂ ਉਹਦੇ ਵੀ ਵਿੱਚ
ਚੰਗਾ,
ਤੂੰ? ਕਿੱਦਾਂ
ਪਵਾਉਂਗਾ।
ਉਹ ਨਹੀਂ ਚੰਗਾ ਲੱਗਦਾ।
ਪਿੱਛੇ ਨੂੰ ਹੋਈ ਜਾਂਦਾ ਤੂੰ? ਕਿਉਂ ਚੰਗਾ ਲੱਗਦਾ? ਤੂੰ ਕੌਣ ਆ, ਮੈਨੂੰ ਦੱਸ ਪਹਿਲਾਂ।
ਉਹ ਨਹੀਂ, ਉਹ ਉਦਾਂ ਸੀਗੇ ਆਏ, ਉਦਾਂ ਆਇਆ ਉਹ, ਮੈਂ ਉਦਾਂ ਫਰੈਂਡ, ਉਹ ਫਰੈਂਡ
ਇਹ ਮੇਰੀ ਰਸੋਈ 'ਚ ਕਿੱਦਾਂ ਵੜੀ ਆ? ਇਹਦਾ ਕੰਮ ਕਿੱਦਾਂ ਬਣਿਆ? ਮੇਰੀ ਰਸੋਈ ਦੇ ਵਿੱਚ ਵੜੀ ਕਿੱਦਾਂ? ਉੱਦਾਂ ਕੌਣ ਆ? ਕੌਣ ਉੱਦਾਂ? ਉਹ ਝੁੰਡ ਕੱਢ ਕੇ ਬੈਠੀ ਆ।
ਆਹ ਤਾਂ ਹੈ ਹੀ ਨਹੀਂ ਸੀ ਟੋਕਰੀ।
ਸੀ, ਉਹ
ਆ ਕਿੱਥੋਂ ਆਈ ਆ?
ਓਏ
ਫਰੈਂਡਸ ਆ, ਉਦਾਂ ਆਏ ਆ ਫਰੈਂਡਸ ਮੈਂ।
ਫਰੈਂਡ ਦਾ ਕੀ ਮਤਲਬ ਹੈ? ਉਹ ਝੁੰਡ ਕੱਢ ਕੇ ਕਿੱਥੇ ਖੜੀ ਆ?
ਉਹ ਉਦਾਂ ਸਾਈਡ ਤੇ ਚਾਹ ਬਣਾਉਂਦਾ ਸੰਗ।
ਮੈਂ ਗੋਪੀ ਤੈਨੂੰ ਮੈਂ ਗਾਂ ਘਬਰਾਣੀ, ਮੈਨੂੰ ਦੱਸ ਕੌਣ ਵਾ ਪਹਿਲਾਂ, ਦੱਸ ਮੈਨੂੰ ਕੌਣ ਵਾ?
ਉਹ ਨਹੀਂ, ਉਹ ਹੁਣ ਤੂੰ ਕੱਟ,
ਇਹ ਗੱਲਾਂ ਬੋਲਦਾ ਜਿੱਦਾਂ ਮੈਂ ਤੈਨੂੰ ਪੁੱਛਦੀ, ਤੂੰ ਮੈਨੂੰ ਤਾਂ ਦਿੰਦਾ ਵਾ।
ਹੁਣ ਤੂੰ ਕੱਟ।
ਆ ਧਰਤੀ ਫਟ ਜਾਵੇ, ਧਰਤੀ ਫੇਲ ਦੇ ਜਾਵੇ, ਮੈਨੂੰ ਮਾਰ ਜਾਵੇ, ਮੈਂ ਤਾਂ ਧੱਕ ਜਮਾ ਵਿੱਚੇ। ਮੈਂ ਤਾਂ ਕਹਿੰਦਾ
ਉਹ ਤੈਨੂੰ, ਉਹ ਮੈਂ ਕੀਤਾ ਕੀ? ਧਰਤੀ ਕੀ ਬੇਲ ਦੇ ਜਵੇ ਤੈਨੂੰ?
ਗੋਪੀ ਦੇਖ ਲੈ, ਤੂੰ ਮੇਰੀ ਮਿੱਟੀ ਪਲੀਤ ਕਰਨੀ ਹੈ ਨਾ, ਮੇਰੀ ਮਿੱਟੀ ਪਲੀਤ ਕਰਨੀ ਹੈ ਨਾ।
ਉਹ ਨਹੀਂ, ਉਹ ਇੱਕ ਮਿੰਟ ਮੈਂ ਸਮਝਾਉਂਦਾ, ਇੱਕ ਮਿੰਟ ਬਹਿ ਕੇ ਸਮਝਾਉਂਦਾ ਮੈਂ।
ਮੈਂ ਨਹੀਂ ਸਮਝਾਉਣਾ, ਮੈਨੂੰ ਨਹੀਂ ਸਮਝਾਉਣਾ ਤੂੰ।
ਮੇਰੀ ਗੱਲ ਸੁਣ, ਬਹਿ ਕੇ ਗੱਲ ਕਰ ਲੈਂਦੇ, ਬਹਿ ਕੇ ਨਾ ਹੈਪਰ ਨਾ।
ਕੁੜੇ ਮੇਰੀ ਗੱਲ ਸੁਣ ਕੁੜੀਏ, ਮੇਰੀ ਗੱਲ ਸੁਣ ਲੈ ਇੱਕ।
ਉਹ ਕੋਈ ਨਹੀਂ, ਮੇਰੀ ਮੇਰੀ ਗੱਲ ਸੁਣ, ਬਹਿ ਕੇ ਇੰਨਾ ਹੈਪਰ ਨਾ ਹੋ, ਬਹਿ ਕੇ ਗੱਲ ਕਰ ਲੈ।
ਹਾਂ ਦੱਸ, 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 ਮੇਰੀ ਰਸੋਈ ਚ ਵੜਨ ਵਾਲੀ ਕੌਣ
ਸ਼ਾਂਤ ਨਾ, ਸ਼ਾਂਤ, ਪਹਿਲਾਂ ਬੈਠੋ ਤਾਂ ਸਹੀ। ਉਹ
ਉਹ ਕਿੱਦਾਂ ਗੱਪ ਗੁੱਪ
ਵਾ?
ਕੋਈ ਕੌਣ ਨਹੀਂ,
ਜਿਹਾ ਕੱਢੀ ਜਾਂਦੀ ਯਾਰ।
ਵੇ ਗੋਪੀ, ਤੂੰ ਵਿਆਹ ਕਰਾ ਲਿਆ? ਸੱਚ ਸੱਚ ਦੱਸ ਦੇ ਮੈਨੂੰ, ਕੌਣ ਵਾ ਫੇ ਇਹ?
ਉਹ ਨਹੀਂ, ਗੱਲ ਤਾਂ ਉਹ ਕੋਈ ਨਹੀਂ ਹੁੰਦਾ ਆ। ਉਹ
ਉਦਾਂ ਕੌਣ, ਮੈਨੂੰ ਪਤਾ ਵੀ ਲੱਗੇ ਉਦਾਂ।
ਮੈਂ ਦੱਸਦਾ ਸਾਰ।
ਤੇਰਾ ਮੂੰਹ ਅੜ ਗਿਆ, ਤੇਰਾ ਰੰਗ ਪੀਲਾ ਪੈ ਗਿਆ, ਤੂੰ ਮੈਨੂੰ ਕਹਿੰਦਾ ਉਦਾਂ ਆ।
ਉਹ ਆ ਬਹਿ ਕੇ, ਇੱਥੇ ਬਹਿ ਕੇ ਗੱਲ ਕਰਦੇ ਆ।
ਹਾਂ ਦੱਸ, ਕਿੱਥੇ ਬਹਿ ਕੇ ਗੱਲ ਕਰਨੀ ਆ?
ਆ ਜਾ, ਬਹਿ ਇੱਥੇ
ਨਹੀਂ,
ਮੈਂ ਬਹਿ ਬਹਿ
ਬੈਠੋ
ਮੈਨੂੰ ਦੱਸ।
ਜਾਓ ਯਾਰ, ਚੱਲ।
ਨਹੀਂ, ਮੈਂ ਨਹੀਂ ਬਹਿਣਾ, ਮੈਂ ਨਹੀਂ ਬਹਿਣਾ।
ਬੈਠੋ।
ਮੈਨੂੰ ਦੱਸ ਪਹਿਲਾਂ ਕੌਣ ਵਾ, ਮੈਨੂੰ ਦੱਸ ਪਹਿਲਾਂ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹਦਾ ਯਾਰ ਦੋਸਤ ਆ, ਉਹਦਾ ਯਾਰ ਦੋਸਤ ਆ।
ਹਾਂ, ਦੱਸ। ਯਾਰ ਦੋਸਤ ਕਿੱਥੇ? ਯਾਰ ਦੋਸਤ ਕਿਹੜਾ ਯਾਰ ਦੋਸਤ?
ਸਾਲਾ ਯਾਰ ਦੋ ਦਾ ਸੂਟ ਸੂਟ
ਸੂਟ ਪਾਉਂਦੇ ਹੁੰਦੇ ਯਾਰ ਦੋਸਤ?
ਉਹ ਨਹੀਂ, ਮਤਲਬ ਫਰੈਂਡਸ, ਗਰਲਸ ਫਰੈਂਡਸ ਆ। ਉਹ ਹੁਣ ਸੰਗ ਦੇ ਉਧਰ ਨੂੰ ਮੂੰਹ ਆ। ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ ਹੈਗਾ, ਐਵੇਂ ਨਾ ਹੈਪਰ ਉਹ ਪੰਪ ਚ ਨਾ ਆ ਕਿਸੇ ਦੇ, ਕੋਈ ਇਦਾਂ ਦਾ ਗੱਲ ਨਹੀਂ ਹੈਗਾ। ਉਹ ਤੇ
ਤੇ ਉਹ ਅਗਲੀ ਝੁੰਡ ਕੱਢ ਕੇ ਖੜੀ ਆ, ਅਗਲੀ ਬੋਲਦੀ ਨਹੀਂ। ਕੌਣ ਵਾ? ਮੈਂ ਪੁੱਛੀ ਜਾਂਦੀ, ਕੁੜੀਏ ਤੂੰ ਕੌਣ ਵਾ, ਮੈਨੂੰ ਦੱਸ।
ਉਹ ਕੋਈ ਨਹੀਂ ਹੈਗਾ, ਟੈਨਸ਼ਨ ਕਰ।
ਫੇ ਕੌਣ ਵਾ ਉਹ?
ਉਹ ਕੋਈ ਨਹੀਂ, ਮੈਂ ਕਰ ਦਿੰਦਾ ਗੱਲ ਫਿਰ ਈਜ਼ੀ, ਇੰਨਾ ਰੌਲਾ ਨਾ ਪਾਓ।
ਮੈਂ ਮਰਨੇ ਨੂੰ ਫਿਰਦੀ ਆ ਮਨੀ, ਦੇਖ ਤੂੰ, ਮੈਂ ਛੋਟਾ ਵੀ ਵਿਆਹਣਾ, ਮੈਂ ਕਿਤੇ ਤੇਰੀ ਬੁੱਧੀ ਥੋੜੀ ਰੱਖੀ ਜਾਂਦੀ ਆ।
ਉਹ ਰੌਲਾ ਨਾ। ਉਹ ਮੈਂ ਕੀ, ਉਹ ਕੁਛ ਨਹੀਂ।
ਪਹਿਲਾਂ ਦੱਸ ਮੈਨੂੰ ਕੀ ਗੱਲ, ਤੂੰ ਮੇਰੇ ਮੁੰਡੇ ਛੋਟੇ ਦਾ ਘਰ ਨਹੀਂ ਵਸਣ ਦੇਣਾ?
ਓ ਯਾਰ, ਪਹਿਲਾਂ ਗੱਲ ਤਾਂ ਸੁਣ ਲਓ ਯਾਰ।
ਮੈਂ ਕੀ ਗੱਲ ਸੁਣਾ?
ਸਾਲੀ ਹੈਗੀ।
ਉਹ ਕਹਿੰਦਾ ਸਾਲੀ ਹੈਗੀ।
ਚੁੱਪ, ਇਹ ਰਲ ਮਿਲੀ ਸਰਕਾਰ ਵਾ ਫੇ ਤੁਸੀਂ।
ਉਹ ਵਿਆਹ ਚੂੜਾ ਪਾ ਆਇਆ।
ਤੁਸੀਂ ਫੇਰ ਰਲੀਆਂ ਮਿਲੀਆਂ ਸਰਕਾਰਾਂ ਆ।
ਉਹ ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਚੱਕਰ ਹੈਗਾ।
ਤੇ ਹੋਰ ਕੀ ਚੱਕਰ ਵਾ? ਆ ਜੁੱਤੀ ਦੇ ਲੈ ਕਿੱਦਾਂ ਦੀ ਆ ਮੇਰੇ ਕੋਲ, ਮੈਨੂੰ ਦੱਸ ਪਹਿਲਾਂ।
ਉਹ ਨਹੀਂ,
ਉਹਨੂੰ ਤਾਂ ਬੁਲਾ ਕੁੜੀ ਨੂੰ।
ਉਹ ਦੱਸੋ ਕੌਣ ਵਾ, ਕਿੱਥੇ ਦੀ ਆ ਉਹ?
ਉਹ ਬਾਅਦ ਚ ਬੁਲਾਉਣਾ। ਉਹ ਕਿਤੇ ਦੀ ਨਹੀਂ ਹੈਗੀ, ਮੈਂ ਤੁਹਾਨੂੰ ਦੱਸਦਾ, ਕੁਛ ਨਹੀਂ ਹੈਗਾ ਇਦਾਂ ਦਾ ਕੋਈ ਚੱਕਰ।
ਜਾ ਲੈ ਕੇ ਆ, ਜਾ ਲੈ ਕੇ ਆ। ਹੁਣ ਕਰੀਏ ਫੜ, ਹੁਣ ਕਰੀਏ ਫੜ।
ਮੇਰੇ ਨਾਲ ਗੱਲ ਸੁਣੋ, ਮੈਂ ਇੱਕ
ਕੀ ਗੱਲ, ਮੈਂ ਥੱਪੜ ਮਾਰਨਾ ਬੂਥੀ ਤੇ ਦੇਖੀ ਤਾਂ ਕਰ।
ਆ ਪੱਖਾ ਵੀ ਨਾਲ ਲਾ।
ਨਹੀਂ, ਮੈਨੂੰ ਦੱਸ ਪਹਿਲਾਂ ਕੌਣ ਵਾ?
ਉਹ ਕੀ ਹੋਇਆ?
ਨਹੀਂ, ਉਹ ਰਸੋਈ ਚ ਕਾਹਦੇ ਭੱਜੀ ਜਾਂਦੀ ਬਾਰ ਬਾਰ?
ਨਹੀਂ, ਸਾਡੀ ਰਸੋਈ ਚ ਬਾਹਰ ਕੱਢ ਉਹਨੂੰ।
ਉਹ ਗੱਲ ਤਾਂ
ਗੋਪੀ, ਹੁਣੇ ਜਿੱਥੇ ਦੀ ਆ ਉੱਥੋਂ ਛੱਡ ਕੇ ਆ, ਨਹੀਂ ਤਾਂ ਮੈਂ ਮਰ ਜਾਣਾ ਤੇ ਦਵਾਈ ਖਾ ਲੈਣੀ। ਮੈਂ ਤੈਨੂੰ ਹੁਣ ਦੱਸਦਾ, ਤੂੰ ਮੈਨੂੰ ਬੋਲਦਾ, ਤੂੰ ਵੀ ਦੱਸ ਦੇ, ਮੈਂ ਦਵਾਈ ਖਾ ਕੇ ਮਰ ਜਾਣਾ। ਤੈਨੂੰ ਦੱਸਦਾ, ਛੱਡ ਕੇ ਆ ਜਿੱਥੋਂ ਲਿਆਂਦੀ ਆ। ਮੈਨੂੰ ਨਹੀਂ ਪਤਾ, ਨਹੀਂ ਮੈਂ ਮਰ ਜਾਣਾ। ਮੈਨੂੰ ਦੱਸ ਦਿੱਤਾ, ਮੇਰੀ ਜ਼ਿੰਦਗੀ ਖਰਾਬ ਕੀਤੀ ਪਈ ਆ।
ਉਹ ਕੌਣ?
ਪ੍ਰੀਤੀ, ਪ੍ਰੀਤੀ ਆਣਾ ਤੇਰੀ ਕਲਾਸਮੇਟ।
ਮੈਨੂੰ ਕਿਹੜਾ ਵਾਸਾ ਜੀਣ ਜੋਗੀ ਨਹੀਂ ਛੱਡਿਆ।
ਅੰਮਾ, ਕਲਾਸਮੇਟ ਪ੍ਰੀਤੀ ਲੱਗਦੀ ਮੈਨੂੰ।
ਉਹ ਮੇਰੀ ਗੱਲ ਤਾਂ ਸੁਣ। ਇਹ ਲੈ ਹੈਪਰ ਗਾ ਤੇ ਮੇਰੀ ਗੱਲ ਇੱਦਾਂ ਏਦਾਂ ਕੀ ਮੈਂ
ਇਹ
ਫੇ ਤੂੰ ਮਨੀ ਤਾਂ ਕੁੜੀ ਘਰ ਦੇ ਵਿੱਚ ਕੋਈ ਜਨਾਨੀ ਆਈ ਹੋ ਆ, ਮੈਨੂੰ ਹਾਈਪਰ ਮੈਂ ਹੋਵਾਂ ਨਾ।
ਗੁਨਾਹ ਕਰਤਾ ਬਈ? ਕੀ ਹੋਇਆ ਇੱਥੇ ਤੇਰੇ? ਉਹ ਰੋਟੀ ਪਾਣੀ ਮਾੜਾ ਮੋਟਾ ਕਰਦੇ ਕੋਈ ਉਹਦਾ ਯਾਰ ਬਾਲੀ ਵਾਰਸ ਉਹਦਾ ਹੈ ਨਹੀਂ ਕੋਈ, ਉਹਦਾ ਬਾਲੀ ਵਾਰਸ ਹੈ ਨਹੀਂ ਕੋਈ।
ਅੱਛਾ, ਯਾਨੀ ਤੂੰ ਵਿਆਹ ਕਰਾਇਆ, ਤੂੰ ਵਿਆਹ ਕਰਾ ਲਿਆ ਹਨਾ? ਬਾਲੀ ਸਾਡੇ ਕੋਲ ਹੈ ਨਹੀਂ ਤੇ ਸਾਡੇ ਹੱਥ ਖੜੇ ਆ, ਸਿੱਧੀ ਗੱਲ ਹੋਏ। ਇਹਨੂੰ ਕਹਿ ਜਿੱਥੋਂ ਲਿਆਇਆ ਉੱਥੋਂ ਛੱਡ ਕੇ ਆ।
ਯਾਰ ਮਨੇ ਹੁਣ ਮੈਂ ਕੀ ਕਰਾਂ?
ਇਹ ਬੜਾ ਬਹੁਤ ਗਲਤ ਕੰਮ ਕੀਤਾ ਤੇਰੇ ਭੈਣ ਨੇ।
ਹੁਣ ਤਾਂ ਮੈਂ ਲਿਆ ਆ।
ਛੱਡ ਕੇ ਲੈ ਤੈਨੂੰ ਬਾਹਰ ਕਰੋ, ਮੇਰੇ ਕੋਲ ਹਜੇ ਪੇਪਰ ਪਿਆ ਆ ਬੇਦਖਲੀ ਦਾ।
ਜਾ ਹੁਣ ਮੈਂ ਤਾਂ ਹੋ ਗਿਆ ਯਾਰ।
ਤੈਨੂੰ ਮੈਂ ਦੱਸ ਦਿੱਤਾ, ਮੈਂ ਘਰੋਂ ਕੱਢ ਦੇਣਾ, ਮੈਂ ਤੈਨੂੰ ਦੱਸ ਦਿੱਤਾ ਹੁਣ।
ਮੇਰੀ ਗੱਲ ਤਾਂ ਸੁਣਾ।
ਮੇਰੇ ਕੋਲ ਮਨੀ ਦੇ ਲੈ
ਓਏ ਇਹਦਾ ਗਰਮੋ ਗਰਮੀ ਕਾਹਦੇ ਹੋਏ ਉਹ?
ਕਰਮ ਹੋ ਗਿਆ ਘਰ ਦਾ, ਤੂੰ ਫੈਸਲਾ ਖਰਾਬ ਕਰਤਾ। ਮੈਂ ਤੇਰਾ ਵਿਆਹ ਕਰਨੇ ਨੂੰ ਫਿਰਦੀ, ਤੂੰ ਤਾਂ ਸਾਰੇ ਮੇਰੇ ਸੱਤਿਆਨਾਸ਼ ਕਰ ਦਿੰਦਾ ਤੂੰ ਤਾਂ।
ਕੀ ਮੈਂ ਕੀ ਕੀਤਾ?
ਜੀ ਵਧ ਗਿਆ,
ਉਹ ਹੋਇਆ ਕੀ?
ਹੈ ਨਾ ਮੈਂ
ਇੱਕ ਜੀ ਵਧਿਆ।
ਉਹ ਬਾਦਲ ਵਾਲੀ ਕਣਕ ਲੱਗੂ ਆਪਾਂ ਨੂੰ, ਕੋਈ ਫਾਇਦਾ ਹੀ ਆ ਫੇਰ।
ਸਾਨੂੰ ਨੀ ਲੋੜ ਬਾਦਲ ਵਾਲੀ ਕਣਕ ਦਾ। ਮਨੀ, ਮੈਨੂੰ ਕੁਛ ਹੋਈ ਜਾਂਦਾ, ਮੈਨੂੰ ਚੱਕਰ ਆ ਗਿਆ। ਮਨੀ, ਮੈਨੂੰ ਡਾਕਟਰ ਨੂੰ ਸੱਦ, ਬੀਪੀ ਲਈ ਚੱਕ ਕੇ।
ਉਹ ਬੀਬੀ ਨਾਲ ਲੋ ਕਰ, ਕੌਣ ਨਹੀਂ ਹੁੰਦਾ।
ਬੀਪੀ ਵਾਲੀ ਮਸ਼ੀਨ ਲੈ ਕੇ ਆ।
ਸਾਡੇ ਖਾਨਦਾਨ ਚ, ਸਾਡੇ ਨਾਨਕਿਆਂ ਚ ਇਹ ਕਿਸੇ ਨੇ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹਨੇ ਅੱਜ ਕਰਤਾ।
ਉਹ ਕੌਣ ਨਹੀਂ ਹੈਗਾ।
ਮੈਨੂੰ
ਉਹ ਇੱਧਰ ਦੇਖਦਾ ਸਹੀ, ਦੇਖ।
ਯਾਰ
ਆ
ਓ ਗੋਗੀ।
ਅੱਗੇ ਤੈਨੂੰ ਜ਼ਿਆਦਾ ਸੁਣ ਇਹਨੂੰ।
ਗੋਪੀ, ਕੀ ਗੱਲ? ਤੂੰ ਮੇਰੇ ਨਾਲ ਹੀ ਰਲ ਗਿਆ ਬਾਂਦਰ ਦੇ। ਓਏ ਮੇਰੇ
ਆ ਤੇਰੀ ਚੁੰਨੀ ਨਵੀਂ ਕਿੱਥੋਂ ਕੱਢੀ?
ਉਹ ਫੇਰ ਠੀਕ ਹੋਇਆ ਲੈ ਫੇਰ।
ਹਾਏ, ਤਾਂ ਮੈਂ ਸੂਟ ਹਜੇ ਸਵਾਇਆ ਵੀ ਨਹੀਂ।
ਓਏ ਇੱਧਰ ਲੈ ਓ ਨੀ ਓ ਨੀ ਤੇਰਾ
ਮੈਂ ਗੋਪੀ ਆਹ ਤਾਂ ਸੂਟ ਸਵਾਇਆ ਨਹੀਂ ਆ, ਤਾਂ ਭੈਣ ਦਾ ਖਰੇ ਕਿੱਥੋਂ ਕੱਢ ਲਿਆ ਸੂਟ।
ਆ ਗਿਆ ਮਾਸੀ ਦਾ।
ਯੈਸ।
ਓਏ ਮਾਸੀ ਦਾ ਸੂਟ ਆ ਤੇਰੀ ਦਾ ਇਹ।
ਗੋਗੀ ਆਏ ਕਿ ਨਹੀਂ ਜੱਗਾ।
ਹਾਏ, ਆ ਚੁੰਨੀ ਦਾ ਮਨੀ ਦਾ ਸੂਟ ਸਵਾਇਆ ਵੀ ਨਹੀਂ, ਲੱਗ ਪਿਆ। ਹਾਏ ਓ ਰੱਬਾ, ਮੇਰਾ ਬੀਪੀ ਐਵੇਂ ਵਧਾਤਾ ਹਰਾਮਜ਼ਾਦੇ ਨੇ। ਦੱਸ ਪਹਿਲਾਂ ਮੈਨੂੰ ਆਹ ਕੀ ਕਰਦੇ ਤੁਸੀਂ ਕੁੱਤੇ ਦੇ ਹੱਡੋ? ਜਾਨ ਕੱਢ ਕੇ ਰੱਖ ਦਿੱਤੀ ਆ ਐਵੇਂ ਐਵੇਂ।
ਉਹ ਲੈ ਬੀਬੀ ਚੈੱਕ ਕਰੀਏ।
ਹੁਣ ਮੈਂ ਤਾਂ ਵੇ ਗੋਪੀ, ਹਾਂ ਤੂੰ ਵੀ ਨਾਲ ਹੀ ਰਲ ਗਿਆ ਇਹਨਾਂ ਦੇ।
ਇਹ ਬੀਬੀ ਵਾਲੀ ਮਸ਼ੀਨ ਦੇ।
ਇਹ ਤਾਂ ਕੁੱਤੇ ਦੇ ਹੱਡ ਹੈਗੇ ਹੀ ਹੈਗੇ, ਤੂੰ ਉਦੋਂ ਵੀ ਕੁੱਤੇ ਦਾ ਹੱਡ ਬਣ ਗਿਆ, ਨਾਲ ਰਲ ਗਿਆ ਇਹਨਾਂ ਦੇ।
ਉਹ ਬੀਬੀ ਵਾਲੀ ਮਸ਼ੀਨ ਕਿੱਥੇ?
ਹਾਏ ਨੀ ਮੇਰੀ ਮਸ਼ੀਨ ਆ, ਮੇਰੀ ਮਸ਼ੀਨ ਕਹਤਾ ਸੂਟ ਮੈਂ ਸਮਾਇਆ ਵੀ ਨਹੀਂ ਹਜੇ, ਇਹਦੇ ਨਾਂ ਦੀ ਚੁੰਨੀ ਆ।
ਭੈਣ ਜੋ ਬੱਸੇ ਹੀ ਹੋ ਗਈ ਤੇਰੀ।
ਤੇਰਾ ਬੀਪੀ ਜਿਹਾ ਡਾਊਨ ਹੋ ਗਿਆ।
ਹਾਏ, ਮਸ਼ੀਨ ਲਿਆ ਚੱਕ ਕੇ ਗੋਪੀ, ਮਨੀ ਦਾ ਵੀ ਬੀਪੀ ਚੈੱਕ ਕਰਾਓ ਵੀ, ਮੈਨੂੰ ਮਤਲਬ ਘਬਰਾਹਟ ਹੋ ਗਈ ਮਨੀ ਨੂੰ ਵੀ।
ਬੀਪੀ ਜਿਹਾ ਮੇਰਾ ਵੀ ਲੋ ਹੋ ਗਿਆ ਲੱਗਦਾ।
ਆਲਾ ਫੜ
ਇੱਥੇ ਟੱਬਰ ਮੂੰਹ ਮਾਰ ਕਰ।
ਹਾਏ
ਲੰਮੀ ਪੈ ਗੋਗੀ ਸਾਹ ਬੀਬੀ ਚੈੱਕ ਕਰ ਹੁਣ।
ਹਾਏ, ਮੇਰਾ ਘਬਰਾਹਟ ਹੁੰਦੀ ਮੈਨੂੰ।
ਸੱਸ ਆਪਣੀ ਦਾ ਬੀਪੀ ਚੈੱਕ ਕਰ।
ਹਾਏ,
ਲੈ ਮੈਂ ਤਾਂ ਪੁੱਛ ਕੋ ਪੁੱਛ ਕੋ ਕਰਕੇ।
ਮੈਂ ਥੱਪੜ ਤੇਰੇ ਵੀ ਮਾਰਨਾ ਕੁੱਤੇ ਦੇ ਕਮਲੇ।
ਚੱਲ ਬੀਬੀ ਚੈੱਕ।
ਹਾਂ, ਜਾਨ ਕੱਢ ਕੇ ਰੱਖ ਦਿੱਤੀ ਮੈਨੂੰ। ਆਹ ਕੰਮ ਕਰਿਓ ਜਿਹੜਾ ਅੱਜ ਕੀਤਾ, ਮੈਂ ਤੈਨੂੰ ਦੱਸ
ਉਹਦੇ ਕੋਲੇ ਫੋਨ ਆ।
ਗੋਗੀ ਆ ਇੱਧਰ ਬੀਬੀ ਚੈੱਕ ਕਰ।
ਦਿੱਤਾ। ਮੇਰਾ ਨਾ ਮੁੜ ਕੇ ਆਹ ਕੰਮ ਕਰਿਓ। ਹਾਂ ਕੰਮ ਗੋਪੀ ਆ ਤੂੰ ਜਿਹੜਾ ਕੰਮ ਕਰਦਾ ਨਾ ਤੂੰ ਸਾਰੇ ਪੁੱਠਾ ਹੀ ਕਰਦਾ, ਤੇਰਾ ਕੋਈ ਕੰਮ ਸਿੱਧਾ ਹੈ ਨਹੀਂ ਤੇਰਾ ਮੈਂ ਦੁਨੀਆ ਦੇ ਵਿੱਚ।
ਉਹ ਬੀਪੀ ਉਹ ਬੀਪੀ ਚੈੱਕ ਕਰ ਲਈਏ।
ਹਾਏ ਰੱਬਾ,
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ ਮੰਮੀ ਜੀ।
ਇਹ ਜ਼ਿਆਦੇ ਆ ਕੁੱਤਿਆ।
ਨਹੀਂ ਤੈਨੂੰ ਕੀ ਲੱਗਦਾ ਮੈਂ ਕੁੜੀ ਲਿਆਇਆ ਕੋਈ? ਲੈ ਗੋਗੀ ਮੰਮੀ ਡਰੀ ਵੀ ਨਹੀਂ।
ਓ ਓ 500 ਤੇ ਚੜ ਗਿਆ।
ਉਹ ਬੀਬੀ ਦੇਖ। ਨਹੀਂ ਤੈਨੂੰ ਕੀ ਲੱਗਾ ਮਤਲਬ ਇਰੀਟੇਟ ਜਿਹੀ ਜਿਹੜੀ ਹੋ ਗਈ। ਪਿੱਛੇ ਨੂੰ ਹੋਇਆ ਕਿਤੇ ਨਹੀਂ ਤੇਰੇ ਗੋਲੀ ਵਾਲਾ ਬੱਤਾ ਲਿਆ ਭਰਾ। ਉਧਰ ਉਹ ਸਿਰ ਸੱਟ ਕੇ ਪੈ ਗਿਆ। ਕੀ ਹੋਇਆ ਟੈਨਸ਼ਨ ਕਾਦੀ ਘਬਰਾਉਣਾ ਕਾਦੇ ਆ? ਉਹ 2390 ਆ ਥੱਲੜਾ ਫੇ ਘਟ ਗਿਆ ਤੇਰਾ ਹਨਾ? ਕੀ ਆ?
ਹਾਏ ਹਾਏ, ਹੋ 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 ਹੋ, ਆਕਾ ਬੀਬੀ ਉਹ ਮਨੀ ਦਾ ਚੈੱਕ ਕਰਾ, ਮਨੀ ਨੂੰ ਵੀ ਘਬਰਾਹਟ ਹੁੰਦੀ ਆ। ਇਹ ਗੋਪੀ, ਮੇਰੀ ਸੁਣ ਲੈ ਗੱਲ, ਅੱਜ ਕਰ ਲਿਆ ਜੋ ਕਰ ਲਿਆ ਤੂੰ, ਅੱਗੇ ਤੋਂ ਆਹ ਕੰਮ ਨਾ ਕਰੀਂ।
ਘਬਰਾਹਟ ਨੂੰ ਉਹਦੇ ਨਿਆਣਾ ਹੋਣ ਵਾਲਾ।
ਦੇਖ ਮੈਂ ਤੈਨੂੰ ਇੱਕ ਗੱਲ, ਚੱਲ ਆਪੇ ਲਾ ਕੱਪੜੇ ਤੂੰ।
ਚੱਲ ਸਾਲਾ ਮਾਸੀ ਦਾ ਸੂਟ ਲਾ।
ਕੁੱਤਿਆ ਤੂੰ ਕੀ ਕੰਮ ਕਰਦੇ ਪੁੱਠੇ ਕੰਮ। ਹਾਏ ਨੀ ਗੋਪੀ, ਅਟੈਕ ਆ ਸਕਦਾ ਸੀ ਮੈਨੂੰ, ਮੈਨੂੰ ਹਾਰਟ ਅਟੈਕ ਹੋ ਸਕਦਾ ਸੀ, ਮੈਨੂੰ ਹੋ ਸਕਦਾ ਸੀ ਕਿ ਨਹੀਂ ਹੋ ਸਕਦਾ ਸੀ?
ਕੌਣ ਨਹੀਂ ਹੋਣਾ, ਕੌਣ ਨਹੀਂ ਹੋਣਾ। ਉਧਰ ਦੇ ਲੈ ਤੇਰੇ ਮਸਤ ਮਸਤ ਦੋ ਨੈਣ ਮੇਰੇ ਦਿਲ ਕਾ ਲੈ ਗਏ ਚੈਨ।
ਜਿੰਨੇ ਕੰਮ ਪੁੱਠੇ ਉਨੇ ਹੀ ਸਾਰੇ ਤੇਰੇ ਹੀ ਆ।
ਤੇਰੇ ਮਸਤ ਮਸਤ ਦੋ ਨੈਣ ਮੇਰੇ ਦਿਲ ਕਾ ਲੈ ਗਏ ਚੈਨ।
ਗਲਤ ਲਾਈ ਹੈ ਮਸ਼ੀਨ ਤੇ।
ਮੁੰਨੀ ਬਦਨਾਮ ਹੋਈ ਡਾਰਲਿੰਗ।
ਉਹ ਜਾ ਹੁਣ ਤੇ।
ਚੱਲ ਚੱਲ ਚੱਲ। ਗੋਗੀ ਉਧਰ ਦੇਖ। ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ ਮੁੰਨੀ ਜਗਾ ਗ੍ਰਾਫੀ ਡਾਕੋ।
ਹਾਂ, ਹਾਂ,
ਇਹ ਬਿਹਾਈਂਡ ਦਾ ਸੀਨ ਗੋਗੀ।
ਸਾਲਿਆ, ਲੋਕਾਂ ਨੇ ਕਹਿਣਾ ਸ਼ਮੀਜ਼ ਵੀ ਬਰਾਬਰ ਹੀ ਹੋਈ।
ਵੇ ਗੋਗੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ ਕਿ ਅੱਜ ਆਪਾਂ ਪ੍ਰੈਂਕ ਵੀਡੀਓ ਕਰਨ ਲੱਗੇ ਆ ਘਰੇ?
ਕੁੱਤਾ ਆ ਇੱਕ ਮਿੰਟ, ਕੁੱਤਾ।
ਨਹੀਂ, ਵਧੀਆ ਲੱਗ। ਉਹ ਰੁਕ ਜਾ,
ਉਹ ਰੁਕ ਜਾ ਇੱਕ ਮਿੰਟ,
ਓ ਹੈਲੋ, ਓ ਹੈਲੋ,
ਹਟ ਜਾ।
ਬੰਦ ਲਾ।
ਐਕਸਕਿਊਜ਼ ਮੀ, ਤੈਂ ਪਾਇਆ ਓਏ? ਜਿਹੜੇ ਪਾਇਆ ਉਹਨੂੰ ਪਾਉਣ ਦੇ। ਨਹੀਂ, ਮਤਲਬ ਕਿੱਦਾਂ ਦਾ ਲੱਗ ਰਿਹਾ ਹੈ?
ਨਹੀਂ, ਵਧੀਆ ਲੱਗਦਾ।
ਹੈਂ?
ਉਹ ਸਾਲ ਆ ਅੰਡਰ ਸ਼ਰਟ ਆਪਣੀ ਦੱਸ।
ਉਹ ਗੋਗੀ, ਉਹ ਵਿੱਚ ਕਰੋ ਨਾ ਉਹ ਗੋਗੀ।
ਉਹ ਸੋਲਿਓ ਓਏ, ਐਨੇ ਬੁੜੀ ਓਏ, ਆ ਜੋ ਹੱਥ ਲਾਉਣ ਚ ਵੀ ਹੋਰ ਤਰ੍ਹਾਂ ਹੁੰਦਾ ਮੈਨੂੰ।
ਆ ਮੇਰੀ ਗੱਲ, ਉਹ ਮੈਂ ਜੇਬਾਂ ਦੇ ਕੀ ਆ।
ਓਏ ਰੋਕ ਇੱਕ ਮਿੰਟ,
ਓਏ ਬਾਹਰ ਨਹੀਂ, ਮੇਰੀ ਗੱਲ ਸੁਣ।
ਉਹ ਰੁਕ ਜਾ ਇੱਕ ਮਿੰਟ। ਉਹ ਬਲੈਨ ਥੱਲੇ ਲਾ ਲੈਂਦਾ ਕਿ ਨਹੀਂ?
ਨਹੀਂ ਨਹੀਂ, ਬਲੈ ਰਹਿਣ ਦੇ।
ਚੁੰਨੀ ਵੀ ਲੈ, ਚੁੰਨੀ ਕਿੱਥੇ ਆ?
ਉਹ ਗੋਗੀ ਜਾ ਚੁੰਨੀ ਲੈ ਕੇ ਆ।
ਇੱਕ ਮਿੰਟ, ਮੈਂ ਚੁੰਨੀ ਲੈ ਕੇ ਆਇਆ। ਚੁੰਨੀ ਕਿੱਥੇ ਆ?
ਗੋਗੀ, ਮਤਲਬ ਤੂੰ ਆਪਣਾ ਐਕਸਪੀਰੀਅੰਸ ਦੱਸ ਸਕਦਾ, ਤੈਨੂੰ ਇਸ ਹਿਸਾਬ ਨਾਲ ਕੀ ਲੱਗ ਰਿਹਾ ਹੈ ਕਿ ਕਿੱਦਾਂ ਆਪਣੀ ਗੱਲਬਾਤ ਜਾਊਗਾ?
ਹਾਂ, ਮੈਨੂੰ ਤਾਂ ਇਹ ਲੱਗਦਾ ਮੈਂ ਤਾਂ ਜਮਾ ਮਾਸੀ ਲੱਗਦਾ।
ਆ ਦੇਖੀ ਮਾੜਾ ਜਿਹਾ।
ਹੈ ਅਬ ਹੋ ਗਈ ਇਸਕੀ ਸਖੀ। ਓਏ ਸੰਧੂਰ ਪਾ ਦੇ।
ਓਏ ਸਾਈਂ ਬਾਬਾ ਸਾਈਂ ਨਾ।
ਪੱਠੇ ਵੱਢਣੇ ਹੋਣੇ ਆ ਵੇ। ਉਹ ਕੱਟ ਦੇ।
ਓਏ ਰੁਕ ਜਾ ਸਹੀ ਇੱਕ ਮਿੰਟ,
ਰੁਕ ਜਾ।
ਦਾੜੀ ਨਾ ਗਾਲੀ ਹੋਈ।
ਆ ਚੁੰਨੀ ਲੈ, ਨਿਆਣੇ ਤੋਂ ਵੀ ਸਿਆਣੇ ਸਾਡੇ ਤਾਂ ਬੁਰੇ ਹੋ ਹੋ ਆਉਂਦੇ ਆ। ਮੇਰੀ ਗੱਲ ਸੁਣ।
ਏ ਏ ਏ ਆਇਆ ਵਾ।
ਚੱਲ।
ਨਹੀਂ ਕਿ ਹੁਣ ਮਤਲਬ ਤੂੰ ਦੱਸ ਸਕਦਾ ਕਿ ਮਤਲਬ ਤੈਨੂੰ ਇਹ ਗੈਟਅਪ ਕਰਨ ਦੇ ਵਿੱਚ ਕੋਈ ਦੁੱਖ ਤਕਲੀਫ?
ਨਹੀਂ, ਬਸ ਮੈਂ ਆਪਣੀ ਦਾੜੀ ਨਹੀਂ ਕਟਾ ਸਕਦਾ।
ਇੱਕ ਮਿੰਟ ਦਿਖਾਈ। ਨਹੀਂ, ਦਾੜੀ ਥੋੜੀ ਘਟਾਉਣੀ ਕਿਉਂਕਿ ਮਾੜਾ ਜਿਹਾ ਢੁਮਕਾ ਲਗਾ ਰੇ ਢੁਮਕਾ।
ਹੂੰ।